ਮਾਨ ਸਰਕਾਰ ਦੇ ਸਿਹਤ ਖੇਤਰ ਚ ਪੰਜ ਵੱਡੇ ਕਦਮ ਆਮ ਆਦਮੀ ਕਲੀਨਿਕ ਦਿਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣ ਗਿਆ ਆਮ ਆਦਮੀ ਕਲੀਨਿਕਾਂ ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ आम आदमी क्लीनिकਾਂ 'ਚ 47 ਕਿਸਮਾਂ ਦੇ ਮੁਫਤ ਟੈਸਟ, ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬੀਸ ਦਾ ਮੁਫਤ टीका, ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ। ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ। ਸਰਸਕਲ ਦੀ ਇਤਿਆਦ ਦੇ ਤੌਰ ਤੇ ਸਾਰੀ ਡਿਪਾਰਟਮੈਂਟ ਜਿਹੜੀ ਵਿਜ਼ਿਟ ਸੀ ਉਹ ਬਿਆਸ ਤੇ ਗੇਜ ਬੀਟਰ ਜਿੱਤੋਂ ਅਸੀਂ ਚੈੱਕ ਕਰਦੇ ਆਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਸੋ 744 ਪਾਣੀ ਦਾ ਲੈਵਲ ਸੀਗਾ ਫੂਡ ਜਦੋਂ ਲਾਸਟ ਟਾਈਮ 2023 ਚ ਇੱਥੇ ਫਲੱਡ ਆਉਣ ਦੇ ਅਸਰ ਬਣੇ ਸੀ ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘਟ ਹੈ ਤੇ ਇਸ ਕਰਕੇ ਇਤਿਆਦ ਦੇ ਤੌਰ ਤੇ ਅਸੀਂ ਹੈਲਥ ਡਿਪਾਰਟਮੈਂਟ ਫੂਡ ਡਿਪਾਰਟਮੈਂਟ ਐਨੀਮਲ ਹਸਬੈਂਡਰੀ ਸਾਰੇ ਸੀਆਰਓਸ ਤੇ ਅਥੋ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ ਆਰਮੀਨ ਰਿਪਰੈਜ਼ੈਂਟੇਟਿਵ ਸਾਰੇ ਇਕੱਠੇ ਮਿਲ ਗਏ ਸੀ ਇਹ ਵਿਜ਼ਿਟ ਵੀ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਚ ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੇ ਆਪਣੀਆਂ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ ਸ਼ੇਰੋ ਨਿਗਾਹ ਸ਼ੇਰੋ ਬਗਰ ਜੋ ਕਿ ਕਪੂਰਥਲਾ ਸਾਈਡ ਤੇ ਸਬਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ ਉਹ ਆਲਰੇਡੀ ਇੱਕ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ ਸਾਡੇ ਤਿੰਨ ਪਿੰਡ ਕੋਟ ਮਹਿਤਾ ਵਜ਼ੀਰਪੁੱల్లਰ ਤੇ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ ਲੇਕਿਨ ਉਹ ਅਜੇ ਫਸਲਾਂ ਤੱਕ ਹੈ ਉਥੇ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੈ ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉਥੋਂ ਦੇ ਨੰਬਰਦਾਰ ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ ਪੰਚਾਇਤ ਸੈਕਟਰੀਜ਼ ਦਾ ਸਾਰਿਆਂ ਦਾ ਤਾਲਮਿਲ ਹੈ ਜੇਕਰ ਉੱਥੇ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਫਲੈਪਸ ਹੋਣ ਦੀ ਖਬਰ ਆਈ ਸੀ ਨਾਬ ਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੇ ਫੈਮਿਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਅੱਜ ਦੀ ਇਹ ਮੀਟਿੰਗ ਅਤਿਆਤ ਦੇ ਤੌਰ ਤੇ ਸੀ ਕਿ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ ਜੋ ਕਿ ਮੈਨੂੰ ਐਸ.ਈ. ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘਟ ਹੁਣ ਲੈਵਲ ਜਿਹੜਾ ਘਟੇਗਾ 1.5 ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਹੈ ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ 'ਚ ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਤੇ ਬਾਅਦ 'ਚ ਦੌਰਾ ਕਰਨ ਜਾ ਰਹੇ ਹਾਂ ਜੀ ਕਿੰਨੇ ਕੁ ਰਕਬਾ ਜਿਹੜਾ ਹੈਗਾ ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕਿ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਭਾਂਡੇ ਪਿਆਸ ਤੇ ਬਣੇ ਸ਼ੇਰੋ ਨਗਾ ਸ਼ੇਰੋ ਬਾਗਾ ਦੀ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ ਉਹ ਕਪੂਰਥਲਾ ਸਾਈਡ ਦੇ ਉੱਤੇ ਨੇ ਉਹ ਬਾਬਾ ਬਕਾਲਾ ਸਬਡਿਵੀਜ਼ਨ ਦੇ ਪਿੰਡ ਨੇ ਕੋਟ ਮਹਿਤਾ ਵਜ਼ੀਰਪੁਰਲੇ ਤੇ ਬੁੱਢਾ ਸੇ ਪਿੰਡ ਦੀ ਉਹਨਾਂ ਦੀ ਵੀ ਆਰਾਊਂਡ ਹੈਗੀ ਆ ਜੋ ਕਿ ਪਾਣੀ ਕਿਉਂਕਿ ਕੱਲ ਇੱਕ ਦੋ ਦਿਨ ਚ ਵਧਿਆ ਸੀ ਤਾਂ ਮੋਰ ਦੈਨ ਹਜ਼ਾਰੀਆਂ 1200 ਏਕੜ ਦੇ ਲੱਗੇ ਰਕਬਾ ਜਿਹੜਾ ਹੈ ਹੋ ਗਿਆ ਹੋਵੇਗਾ ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ ਇਹ ਅਪਰੋਕਸੀਮੇਟ ਹੈ ਜੀ ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ ਜਿਹੜੀ ਸਪੈਸ਼ਲ ਗਿਜ਼ਾਰੀ ਚੀਜ਼ ਕਾਜ ਨੂੰ ਆਰਡਰ ਕਰੇਗੀ ਅਸੀਂ ਉਹ ਕਰਾਂਗੇ ਉਹ ਰਕਬੇ ਦੇ ਰਿਗਾਰਡਿੰਗ ਤੁਹਾਨੂੰ ਮੈਂ ਡਿਟੇਲਸ ਦੱਸ ਦਾਂ ਪਿੰਡ ਵਿਲੇ ਕਰਵਾ ਲਏ ਪਾਣੀ ਓਵਰਫਲੋ ਹੋਇਆ ਅੱਜ ਥੀਰਾ ਪਿਆਸ ਦੇ ਜਾਂਦੇ ਮ ਜੀ ਔਰ ਕੋਈ ਇਹਾਤੇ ਹਤੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਵੀ ਟੀਮ ਨੂੰ ਲਗਾਇਆ ਹੋਵੇ ਕਿ ਜੋ ਕੀ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ ਉਹ ਦਰਿਆ ਦਾ ਪਾਣੀ ਨਹੀਂ ਹੈ ਉਹ ਮੀਂਹ ਦਾ ਪਾਣੀ ਹੈ ਬਿਕੋਜ਼ ਇਹ ਜਿਹੜੀ ਸੜਕ ਏ ਨੀਵੀ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਏ ਮੀਂਹ ਦਾ ਪਾਣੀ ਦੋਵੇਂ ਪਾਸੇ ਨਿਵਾਣ ਹੋਣ ਕਰਕੇ ਇਕੱਠਾ ਹੋਇਆ ਹੈ ਇਹ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਨਹੀਂ ਆਇਆ ਤੇ ਮੇਰੀ ਇਹੀ ਰਿਕੁਐਸਟ ਹੈ ਜੀ ਇਹਦੇ ਉੱਤੇ ਪੈਕਿੰਗ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ ਤਾਂ ਇਹ ਮੀਂਹ ਦਾ ਪਾਣੀ ਸੀਗਾ ਇਹ ਹੌਲੀ-ਹੌਲੀ ਇਹ ਸੀਤ ਜਿਹੜਾ ਹੈਗਾ ਬਾਕੀ ਇਹ ਬਾਹਰ ਆਊ ਹੋ ਜਾਏਗਾ دریا ਦਾ ਪਾਣੀ ਅਜੇ 1 ਫੁੱਟ ਜਿਹੜਾ ਹੈ ਜੋ ਕਿ 2023 ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ 1 ਫੁੱਟ ਥੱਲੇ ਹੈ ਪਰਮਾਤਮਾ ਨੇ ਕਿਰਪਾ ਰੱਖੀ ਜੀ ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਐਸੇ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏ ਪਰ ਇਹ ਤਾਂ ਪੈਂਸਰ ਵੇਲੇ ਕਰਵਾ ਲੈਣੇ ਕਿ ਕਿਸੇ ਨੇ ਪਾਣੀ ਛੱਡਿਆ ਗਿਆ ਨਹੀਂ ਕਿਹਾ ਗਿਆ ਜਿਹਾ ਜੀ ਖਬਰ ਆ ਰਹੀ ਹੈ ਕੋਈ ਉਹਦੀ ਸਪਸ਼ਟੀ ਕਰਦੀਆਂ ਪੁਸ਼ਟੀ ਤੁਹਾਡੇ ਕੋਲ ਥੱਲੇ ਉਹ ਹੈਗੀ ਹੈ ਅ ਮੈਂ ਸੀ ਜਗਦੀਸ਼ ਰਾਜ ਜੀ ਨਾਲ ਜੀ ਇਨ ਟੱਚ ਯਾ ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ ਨੇ ਸਾਡੇ ਜਿਹੜਾ ਬਾਬਾ ਬਗਲਾ ਸਬਡਿਵੀਜ਼ਨ ਦਾ ਫਲੱਡ ਗਰੁੱਪ ਹੈ ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੜੀ ਮੇਰੀ ਹੁਣ ਅੱਜ ਕੰਟੇਕਟ ਪਹਿਲਾਂ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਡੈਮ ਤੇ ਚੱਕੀ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਉਹਦੇ ਘਟਣ ਦੇ ਕਰਕੇ ਅੱਗੇ ਵੀ ਕ੍ਰੀਡ ਦੇ ਦਿਨ ਦੇ ਅੰਦਰ ਸਾਨੂੰ ਵੀ ਰਿਲੀਫ ਮਿਲੇਗਾ ਪਾਣੀ ਘਟੇਗਾ ਬਟ ਜੇਕਰ ਕੋਈ ਅਸਾਰ ਆ ਰਿਹਾ ਉਹਦੇ ਜਵਾਬਦੇਹ ਨੇ ਜਿਵੇਂ ਕਿ ਕਲਾਊਡ ਬਰਸ ਕੋਈ ਹੋਰ ਉੱਤੇ ਰੀਨਸ ਜਿੱਦਾਂ ਹੋ ਜਾਂਦੀਆਂ ਨੇ ਹੈਵਲੀ ਰ ਪਰ ਮੋਸਟਲੀ ਹੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ ਮਗਰੋਂ ਹੀ ਘਟ ਆ ਰਿਹਾ ਇਹ ਜੋ ਤੁਹਾਡਾ ਕੁਐਸਚਨ ਸੀਗਾ ਜੀ ਕਿ ਪਿੰਡ ਵੈਕੂਏਟ ਕਰਨ ਦੀ ਕਿਉਂਕਿ ਪਿੰਡ ਸਾਨੂੰ ਬਾਬਾ ਬਗਾਲਾ ਸਬਡਿਵੀਜ਼ਨ ਚ ਪਿੰਡ ਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ ਉਹਦਾ ਕਾਰਨ ਇਹ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਦੇ ਉੱਤੇ ਨੇ ਕ੍ਰੌਪਸ ਦੇ ਅੰਦਰ ਪਾਣੀ ਹੈਗਾ ਦੋ ਪਿੰਡ ਸਾਡੇ ਸੀਗੇ ਜੀ ਸ਼ੇਰੋ ਬਾਗਾ ਤੇ ਸ਼ੇਰੋ ਨਿਗਾ ਜਿਹਦੇ ਵਿੱਚ ਦੋ ਫੈਮਿਲੀ ਸੀ ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ ਇੱਕ ਉੱਥੇ ਗੁਰਦਆਰਾ ਸਾਹਿਬ ਸੀ ਜਿੱਥੇ ਗ ਅਦੁੱਸ਼ ਮਹਾਂ ਦੇ ਨਾਲ ਬਾਕੀ ਲਾਗੀ ਲੈ ਕੇ ਸਕੇ ਸਸਰੀ ਗਾਲ ਜੀ ਇਤਿਆਦ ਦੇ ਤੌਰ ਤੇ ਸਾਰੇ ਡਿਪਾਰਟਮੈਂਟ ਸੀ ਜਿਹੜੀ ਵਿਜ਼ਿਟ ਸੀ ਉਹ ਬਿਆਸ ਤੇ ਗੇਜ ਬੀਟਰ ਜੇ ਤੁਸੀਂ ਚੈੱਕ ਕਰਦੇ ਆਂ ਕਿ ਪਾਣੀ ਦਾ ਲੈਵਲ ਕਿੰਨਾ ਹੋ ਚੁੱਕਾ ਸੋ 744 ਪਾਣੀ ਦਾ ਲੈਵਲ ਸੀਗਾ ਫੂਡ ਜਦੋਂ ਲਾਸਟ ਟਾਈਮ 2023 ਚ ਇੱਥੇ ਫਲੱਡ ਆਉਂਦੀ ਆ ਸਾਰ ਬਣੀ ਸੀ ਹੁਣ ਪਾਣੀ ਦਾ ਲੈਵਲ 743 ਤੋਂ 1 ਪੁਆਇੰਟ ਘਟ ਹੈ ਤੇ ਇਸ ਕਰਕੇ ਇਤਿਆਦ ਦੇ ਤੌਰ ਤੇ ਅਸੀਂ ਹੈਲਥ ਡਿਪਾਰਟਮੈਂਟ ਫੂਡ ਡਿਪਾਰਟਮੈਂਟ ਐਨੀਮਲ ਹਸਬੈਂਡਰੀ ਸਾਰੇ ਸੀਆਰਓਸ ਤੇ ਤੋਂ ਡੇਰਾ ਬਿਆਸ ਜੀ ਦੇ ਰਿਪਰੈਜ਼ੈਂਟੇਟਿਵ ਆਰਮੀਨ ਰਿਪਰੈਜ਼ੈਂਟੇਟਿਵ ਸਾਰੇ ਨੇ ਇਕੱਠੇ ਮਿਲ ਗਏ ਸੀ ਇਹ ਵਿਜ਼ਿਟ ਵੀ ਕੀਤੀ ਹੈ ਤੇ ਹੁਣ ਇਸ ਤੋਂ ਬਾਅਦ ਚ ਹਰੇਕ ਤਹਿਸੀਲਦਾਰ ਸਾਹਿਬ ਦੋ ਦੋ ਦੀ ਆਪਣੀ ਟੀਮਾਂ ਬਣਾ ਕੇ ਦੋ ਦੋ ਪਿੰਡਾਂ ਦੇ ਅੰਦਰ ਜਾਣਗੇ ਸਾਡੇ ਮੈਂ ਇਹ ਦੱਸਣਾ ਚਾਹੁੰਦਾ ਜੀ ਸ਼ੇਰੋ ਨਿਗਾ ਸ਼ੇਰੋ ਬਾਗ ਜੋ ਕਿ ਕਪੂਰਥਲਾ ਸਾਈਟ ਦੇ ਸਬਡਿਵੀਜ਼ਨ ਬਾਬਾ ਬਕਾਲਾ ਦੇ ਦੋ ਪਿੰਡ ਨੇ ਉਹ ਆਲਰੇਡੀ ਇੱਕ ਡੇਢ ਹਫ਼ਤੇ ਤੋਂ ਪਾਣੀ ਦੀ ਮਾਰ ਹੇਠ ਨੇ ਪਰ ਉੱਥੇ ਇੱਕ ਦੋ ਪਰਿਵਾਰ ਸੀਗੇ ਜਿਨ੍ਹਾਂ ਨੂੰ ਅਸੀਂ ਰੈਸਕਿਊ ਕਰ ਲਿਆ ਸੀ ਟਾਈਮਲੀ ਸਾਡੇ ਤਿੰਨ ਪਿੰਡ ਕੋਟ ਮਹਿਤਾ ਵਜ਼ੀਰਪੁੱਲਰ ਤੇ ਬੁੱਢਾ ਥੇ ਦੇ ਅੰਦਰ ਪਾਣੀ ਆ ਚੁੱਕਾ ਹੈ ਲੇਕਿਨ ਉਹ ਅਜੇ ਫਸਲਾਂ ਤੱਕ ਹੈ ਉਥੇ ਜਾਨਵਾਲ ਦਾ ਕੋਈ ਨੁਕਸਾਨ ਨਹੀਂ ਹੈ ਉਹ ਪਿੰਡ ਉੱਚੀ ਹਾਈਟ ਦੇ ਉੱਤੇ ਨੇ ਤੇ ਅਸੀਂ ਉਥੋਂ ਦੇ ਨੰਬਰਦਾਰ ਸਰਪੰਚਸ ਸਾਰਿਆਂ ਨਾਲ ਸਾਡਾ ਪਟਵਾਰੀ ਸਾਹਿਬਾਨ ਦਾ ਪੰਚਾਇਤ ਸੈਕਟਰੀਜ਼ ਦਾ ਸਾਰਿਆਂ ਦਾ ਤਾਲਮਿਲ ਹੈ ਜੇਕਰ ਉੱਥੇ ਕੋਈ ਕਿਤੇ ਵੀ ਕੋਈ ਸਮੱਸਿਆ ਹੁੰਦੀ ਹੈ ਤਾਂ ਉਹ ਸਾਡੇ ਧਿਆਨ ਦੇ ਅੰਦਰ ਨਾਲ ਦੇ ਨਾਲ ਹੀ ਆ ਜਾਂਦੀ ਜਿਵੇਂ ਕਿ ਅੱਜ ਇੱਕ ਪਿੰਡ ਦੇ ਅੰਦਰ ਇੱਕ ਰੂਫ ਫਲੈਪਸ ਹੋਣ ਦੀ ਖਬਰ ਆਈ ਸੀ ਨਾਬਸੀਲਦਾਰ ਬਿਆਸ ਜੀ ਨੇ ਉੱਥੇ ਜਾ ਕੇ ਉਹ ਵਿਜ਼ਿਟ ਵੀ ਕਰ ਲਿਆ ਤੇ ਉਹਨਾਂ ਨੂੰ ਫੈਮਲੀ ਨੂੰ ਜੇਕਰ ਕੁਝ ਵੀ ਕਿਸੇ ਸਹਾਇਤਾ ਦੀ ਲੋੜ ਸੀ ਉਹ ਪ੍ਰੋਵਾਈਡ ਕਰ ਦਿੱਤੀ ਅੱਜ ਦੀ ਇਹ ਮੀਟਿੰਗ ਅਤਿਆਦ ਦੇ ਤੌਰ ਤੇ ਸੀ ਕਿ ਪ੍ਰਮਾਤਮਾ ਨਾ ਕਰੇ ਕਿ ਜੇ ਪਾਣੀ ਮਗਰੋਂ ਹੋਰ ਵੱਧ ਆ ਜਾਏ ਜੋ ਕਿ ਮੈਨੂੰ ਐਸ.ਈ. ਜਗਦੀਸ਼ ਰਾਜ ਜੀ ਨੇ ਦੱਸਿਆ ਕਿ ਪੌਂਗ ਡੈਮ ਦੇ ਅੰਦਰ ਅੱਗੇ ਚੱਕੀ ਦੇ ਅੰਦਰ ਪਾਣੀ ਘਟਿਆ ਤੇ ਉਹ ਅੱਗੇ ਘਟ ਹੁਣ ਲੈਵਲ ਜਿਹੜਾ ਘਟੇਗਾ 1.5 ਦਿਨ ਦੇ ਅੰਦਰ ਹੋਰ ਲੈਵਲ ਘਟ ਜਾਏਗਾ ਲੇਕਿਨ ਜੇਕਰ ਐਸੀ ਕੋਈ ਸਥਿਤੀ ਪੈਦਾ ਹੁੰਦੀ ਹੈ ਕਿ ਪਾਣੀ ਵੱਧਦਾ ਤਾਂ ਅਲਰਟ ਰਹਿਣ ਲਈ ਸਾਰੀ ਟੀਮ ਸਾਡੀਆਂ ਅਲਰਟ 'ਚ ਸਾਰੀ ਟੀਮ ਸਾਡੀਆਂ ਪੂਰੀ ਤਰ੍ਹਾਂ ਤਿਆਰ ਨੇ ਤੇ ਉਹਨਾਂ ਨੂੰ ਇਸ ਸਿਚੁਏਸ਼ਨ ਨੂੰ ਦੇਖਣ ਲਈ ਤੇ ਬਾਕੀ ਪਿੰਡਾਂ ਦਾ ਅਸੀਂ ਇਹਦੇ ਬਾਅਦ 'ਚ ਦौरा ਕਰਨ ਜਾ ਰਹੇ ਹਾਂ ਜੀ ਅਸਾਂ ਕਿੰਨੇ ਕ ਰਕਬਾ ਜਿਹੜਾ ਹੈਗਾ ਕੋਈ ਹੁਣ ਤੱਕ ਇਹਦਾ ਅੰਦਾਜ਼ਾ ਹੈਗਾ ਕਿ ਕਿੰਨੇ ਪਿੰਡਾਂ ਦੀ ਕਿੰਨੀ ਕ ਜ਼ਮੀਨ ਪ੍ਰਭਾਵਿਤ ਹੋਈ ਇਹਨਾਂ ਪਾਣੀ ਦੇ ਬਿਆਸ ਕਰਦੇ ਪਾਣੀ ਅ ਸ਼ੇਰੂ ਨਗਾ ਸ਼ੇਰੂ ਬਗਾ ਦੀ ਜੀ ਦੋ ਪਿੰਡ ਪੂਰੇ ਹੀ ਪਾਣੀ ਦੇ ਹੇਠ ਨੇ ਉਹ ਕਪੂਰਥਲਾ ਸਾਈਡ ਦੇ ਉੱਤੇ ਨੇ ਉਹ ਬਾਬਾ ਬਕਾਲਾ ਸਬਡਿਵੀਜ਼ਨ ਦੇ ਪਿੰਡ ਨੇ ਕੋਡ ਮਹਿਤਾ ਵਜ਼ੀਰਪੁਰਲੇ ਤੇ ਗੁੱਡਾ ਥੇ ਪਿੰਡ ਦੀ ਉਹਨਾਂ ਦੀ ਵੀ ਆਰਾਊਂਡ ਹੈਗੀ ਆ ਜੋ ਕਿ ਪਾਣੀ ਕਿਉਂਕਿ ਕੱਲ ਇੱਕ ਦੋ ਦਿਨ ਚ ਵਧਿਆ ਸੀ ਤਾਂ ਮੂਰ ਦਿਨ ਹਜ਼ਾਰੀਆਂ ਏ 1200 ਏਕੜ ਦੇ ਲੱਗੇ ਰਕਬਾ ਜਿਹੜਾ ਹੈ ਹੋ ਗਿਆ ਹੋਵੇਗਾ ਇਹਦੀ ਹੋਰ ਸਥਿਤੀ ਜ਼ਿਆਦਾ ਸਾਨੂੰ ਕਲੀਅਰ ਹੋਵੇਗੀ ਇਹ ਅਪਰੋਕਸੀਮੇਟ ਹੈ ਜੀ ਜਦੋਂ ਪਾਣੀ ਘਟੇਗਾ ਇਹਦੀ ਹੋਰ ਸਥਿਤੀ ਸਾਨੂੰ ਕਲੀਅਰ ਹੋ ਜਾਏਗੀ ਜਿਹੜੀ ਸਪੈਸ਼ਲ ਗੁਜ਼ਾਰੀ ਚੀਜ਼ ਕਾਜ ਨੂੰ ਆਰਡਰ ਕਰੇਗੀ ਅਸੀਂ ਉਹ ਕਰਾਂਗੇ ਉਹ ਰਕਬੇ ਦੇ ਰਿਗਾਰਡਿੰਗ ਉਦੋਂ ਤੱਕ ਮੈਂ ਡਿਟੇਲਸ ਦੱਸ ਦਾਂਗਾ ਪਿੰਡ ਵਿੱਚ ਦੇ ਕਰਵਾ ਲੈ ਪਾਣੀ ਓਵਰਫਲੋ ਹੋਇਆ ਅੱਜ ਥੀਰਾ ਪਿਆ ਜੀ ਔਰ ਕੋਈ ਇਤਿਆਹਤ ਦੇ ਤੌਰ ਦੇ ਉੱਤੇ ਕੋਈ ਤੁਸੀਂ ਦੇਖਿਆ ਵੀ ਟੀਮ ਨੂੰ ਲਗਾਇਆ ਹੋਵੇ ਕਿ ਜੋ ਕੀ ਤੁਸੀਂ ਦੇਖ ਰਹੇ ਹੋ ਜੀ ਜਿਹੜਾ ਡੇਰਾ ਬਿਆਸ ਨੂੰ ਜਾਣ ਵਾਲੀ ਰੋਡ ਦੇ ਉੱਤੇ ਜਿਹੜਾ ਪਾਣੀ ਓਵਰਫਲੋ ਹੋਇਆ ਉਹ دریا ਦਾ ਪਾਣੀ ਨਹੀਂ ਹੈ ਉਹ ਮੀਂਹ ਦਾ ਪਾਣੀ ਹੈ बिकॉज़ ਇਹ ਜਿਹੜੀ ਸੜਕ ਹੈ ਨੀਵੀ ਹੋ ਕੇ ਅੱਗੇ ਡੇਰੇ ਨੂੰ ਜਾਂਦੀ ਹੈ ਮੀਂਹ ਦਾ ਪਾਣੀ ਦੋਵੇਂ ਪਾਸਿਓਂ ਨਿਵਾਨ ਹੋਣ ਕਰਕੇ ਇਕੱਠਾ ਹੋਇਆ ਹੈ ਇਹ ਦਰਿਆ ਦਾ ਪਾਣੀ ਓਵਰਫਲੋ ਹੋ ਕੇ ਰੋਡ ਦੇ ਉੱਤੇ ਨਹੀਂ ਆਇਆ ਤੇ ਮੇਰੀ ਇਹੀ ਰਿਕਵੈਸਟ ਹੈ ਜੀ ਇਹਦੇ ਉੱਤੇ ਪੈਰਿੰਗ ਕਰਨ ਦੀ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਨਹੀਂ ਹੈ ਤਾਂ ਇਹ ਮੀਂਹ ਦਾ ਪਾਣੀ ਸੀਗਾ ਇਹ ਹੌਲੀ-ਹੌਲੀ ਇਹ ਸੀਪਿੰਗ ਜਿਹੜਾ ਹੈਗਾ ਬਾਕੀ ਇਹ ਬਾਹਰ ਆਊਟ ਹੋ ਜਾਏਗਾ دریا ਦਾ ਪਾਣੀ ਅਜੇ 1 ਫੁੱਟ ਜਿਹੜਾ ਹੈ ਜੋ ਕਿ 2023 ਦੇ ਜਦੋਂ ਫਲੱਡਸ ਆਏ ਸੀ ਉਸ ਲੈਵਲ ਤੋਂ ਅਜੇ 1 ਫੁੱਟ ਥੱਲੇ ਹੈ ਪਰਮਾਤਮਾ ਨੇ ਕਿਰਪਾ ਰੱਖੀ ਜੀ ਜੇ ਪਾਣੀ ਹੋਰ ਮਗਰੋਂ ਨਾ ਆਇਆ ਤਾਂ ਉਹ ਐਸੇ ਫਲੱਡ ਵਾਲੀ ਸਿਚੁਏਸ਼ਨ ਪੈਦਾ ਨਹੀਂ ਹੋਏਗਾ ਪਰ ਪਿੰਡਾਂ ਸਰਵੇਲੇ ਕਰਵਾ ਲੈਗੇ ਨੇ ਕਿ ਪਾਣੀ ਛੱਡਿਆ ਗਿਆ ਅਰਲੀ ਕੀਤਾ ਗਿਆ ਜਿਹੋ ਜੀ ਖਬਰ ਆ ਰਹੀ ਹੈ ਕੋਈ ਉਹਦੀ ਸਪਸ਼ਟ ਕਰ ਦੇ ਜਾਂ ਪੁਸ਼ਟੀ ਤੁਹਾਡੇ ਕੋਲ ਸਾਡੇ ਕੋਲ ਹੈਗੀ ਹੈ ਅ ਮੈਂ ਸੀ ਜਗਦੀਸ਼ ਰਾਜੀ ਜੀ ਨਾਲ ਜੀ ਇਨ ਟੱਚ ਹਾਂ ਸਾਨੂੰ ਰਿਪੋਰਟਸ ਵੀ ਸ਼ੇਅਰ ਹੁੰਦੀਆਂ ਰਹਿੰਦੀਆਂ ਨੇ ਸਾਡੇ ਜਿਹੜਾ ਬਾਬਾ ਬਗਲਾ ਸਬਡਿਵੀਜ਼ਨ ਦਾ ਫਲੱਡ ਗਰੁੱਪ ਹੈ ਤਾਂ ਉਹਦੇ ਵਿੱਚ ਰਿਪੋਰਟਸ ਵੀ ਸ਼ੇਅਰ ਕਰਦੇ ਰਹਿੰਦੇ ਨੇ ਜਿਹੜੀ ਮੇਰੀ ਹੁਣ ਅੱਜ ਕੰਟੇਕ ਤੋਂ ਪਹਿਲਾਂ ਗੱਲ ਹੋਈ ਸੀ ਉਹਨਾਂ ਨੇ ਕਿਹਾ ਸੀਗਾ ਕਿ ਪੌਂਗ ਡੈਮ ਤੇ ਚੱਕੀ ਡੈਮ ਦੇ ਵਿੱਚ ਪਾਣੀ ਦਾ ਲੈਵਲ ਘਟ ਰਿਹਾ ਉਹਦੇ ਘਟਣ ਦੇ ਕਰਕੇ ਅੱਗੇ ਵੀ ਕ੍ਰੀਡ ਦੇ ਦਿਨ ਦੇ ਅੰਦਰ ਸਾਨੂੰ ਵੀ ਰੀਲੀਫ ਮਿਲੇਗਾ ਪਾਣੀ ਘਟੇਗਾ ਬਟ ਜੇਕਰ ਕੋਈ ਅਸਾਰ ਆ ਰਿਹਾ ਉਹਦੇ ਜਾਬਦੇ ਨੇ ਜਿਉਂਕਿ ਕਲਾਊਡ ਬਰਸ ਕੋਈ ਹੋਰ ਉੱਤੇ ਰੀਨਸ ਜਿੱਦਾਂ ਹੋ ਜਾਂਦੀਆਂ ਨੇ ਹੈਵਲੀ ਰ ਪਰ ਮੋਸਟਲੀ ਖੁਣ ਦੀ ਜਿਹੜੀ ਸਥਿਤੀ ਹੈ ਕਿ ਉੱਥੇ ਪਾਣੀ ਘਟ ਰਿਹਾ ਮਗਰੋਂ ਹੀ ਘਟ ਆ ਰਿਹਾ ਇਹ ਜੇ ਤੁਹਾਡਾ ਕੁਐਸਚਨ ਸੀਗਾ ਜੀ ਕਿ ਕੋਈ ਪਿੰਡ ਵੈਕੂਏਟ ਕਰਨ ਦੀ ਕਿਉਂਕਿ ਪਿੰਡ ਸਾਨੂੰ ਬਾਬਾ ਬਗਾਲਾ ਸਬਡਿਵੀਜ਼ਨ ਚ ਪਿੰਡ ਵੈਕੂਏਟ ਕਰਨ ਦੀ ਲੋੜ ਨਹੀਂ ਪੈ ਰਹੀ ਉਹਦਾ ਕਾਰਨ ਇਹ ਹੈ ਜੀ ਕਿਉਂਕਿ ਪਿੰਡ ਉੱਚੀ ਜਿਹੜੇ ਹੈਗੇ ਹਾਈਟ ਦੇ ਉੱਤੇ ਨੇ ਕ੍ਰੌਪਸ ਦੇ ਅੰਦਰ ਪਾਣੀ ਹੈਗਾ ਦੋ ਪਿੰਡ ਸਾਡੇ ਸੀਗੇ ਜੀ ਸ਼ੇਰੋ ਬਾਗਾ ਤੇ ਸ਼ੇਰੋ ਨਿਗਾ ਜਿਹਦੇ ਵਿੱਚ ਦੋ ਫੈਮਲੀ ਸੀ ਉਹਨਾਂ ਨੂੰ ਅਸੀਂ ਦੋ ਹਫ਼ਤੇ ਪਹਿਲਾਂ ਹੀ ਵੈਕੂਏਟ ਕਰ ਲਿਆ ਸੀ ਜਦੋਂ ਉੱਧਰ ਪਾਣੀ ਆਇਆ ਸੀ ਇੱਕ ਉੱਥੇ ਗੁਰਦਾਸ ਸਾਹਿਬ ਸੀ ਜਿਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਵੀਰ ਉਹ ਵੀ ਅਸੀਂ ਪਹਿਲਾਂ ਹੀ ਆਦਰ ਸਨਮਾਨ ਦੇ ਨਾਲ ਬਾਕੀ ਲਾਗੇ ਲੈ ਕੇ ਸਕੇ